Eyeconic Eye Care Centre ਤੋਂ ਨਿੱਘਾ ਸਵਾਗਤ ਹੈ। ਅੱਜ ਸਾਡੀ ਚਰਚਾ ਦਾ ਵਿਸ਼ਾ ਹੈ LASIK ਅੱਖਾਂ ਦੀ ਸਰਜਰੀ ਲਈ ਪੂਰਵ ਲੋੜਾਂ। ਇਹ ਵੀਡੀਓ ਡਾਕਟਰ ਅਨੁਸ਼ਰੀ ਅਗਰਵਾਲ ਦੀ ਤਰਫੋਂ ਸ਼ੇਅਰ ਕੀਤੀ ਗਈ ਹੈ। ਉਹ ludhiana ਦੇ Eyeconic Eye Care Centre ਵਿੱਚ ਕੋਰਨੀਆ ਅਤੇ ਰਿਫਰੈਕਟਿਵ ਸਰਜਨ ਹੈ। LASIK ਅੱਖਾਂ ਦੀ ਸਰਜਰੀ ਕਰਵਾਉਣ ਤੋਂ ਪਹਿਲਾਂ, ਇਹ ਯਕੀਨੀ ਬਣਾਉਣਾ ਜ਼ਰੂਰੀ ਹੈ ਕਿ ਤੁਸੀਂ ਪ੍ਰਕਿਰਿਆ ਦੀ ਸਫਲਤਾ ਅਤੇ ਸੁਰੱਖਿਆ ਨੂੰ ਵੱਧ ਤੋਂ ਵੱਧ ਕਰਨ ਲਈ ਕੁਝ ਪੂਰਵ ਲੋੜਾਂ ਨੂੰ ਪੂਰਾ ਕਰਦੇ ਹੋ। ਕਦਮ ਦੋ। ਅੱਖਾਂ ਦੀ ਦੇਖਭਾਲ ਕਰਨ ਵਾਲੇ ਪੇਸ਼ੇਵਰ ਨਾਲ ਸਲਾਹ ਮਸ਼ਵਰਾ। ਪਹਿਲਾ ਕਦਮ ਹੈ ਅੱਖਾਂ ਦੀ ਦੇਖਭਾਲ ਦੇ ਪੇਸ਼ੇਵਰ ਨਾਲ ਸਲਾਹ ਮਸ਼ਵਰਾ ਕਰਨਾ, ਖਾਸ ਤੌਰ 'ਤੇ ਇੱਕ ਨੇਤਰ ਵਿਗਿਆਨੀ ਜੋ ਰਿਫਰੈਕਟਿਵ ਸਰਜਰੀ ਵਿੱਚ ਮਾਹਰ ਹੈ। ਅੱਗੇ, ਵਿਸਤ੍ਰਿਤ ਅੱਖਾਂ ਦੀ ਜਾਂਚ। ਮਸ਼ਵਰੇ ਦੇ ਦੌਰਾਨ, ਤੁਹਾਡੀ ਸਮੁੱਚੀ ਅੱਖਾਂ ਦੀ ਸਿਹਤ ਦਾ ਮੁਲਾਂਕਣ ਕਰਨ ਅਤੇ LASIK ਲਈ ਤੁਹਾਡੀ ਯੋਗਤਾ ਨਿਰਧਾਰਤ ਕਰਨ ਲਈ ਤੁਸੀਂ ਇੱਕ ਵਿਆਪਕ ਅੱਖਾਂ ਦੀ ਜਾਂਚ ਕਰੋਗੇ। ਇਸ ਵਿੱਚ ਕੋਰਨੀਅਲ ਟੋਪੋਗ੍ਰਾਫੀ, ਡਰਾਈ ਆਈ ਜਾਂਚ, ਰਿਫਰੈਕਸ਼ਨ ਸ਼ਾਮਲ ਹਨ। ਕਦਮ ਚਾਰ। ਕਿਸੇ ਵੀ ਪਹਿਲਾਂ ਤੋਂ ਮੌਜੂਦ ਅੱਖਾਂ ਦੀਆਂ ਸਥਿਤੀਆਂ ਦੀ ਭਾਲ ਕਰੋ। ਤੁਹਾਡਾ ਅੱਖਾਂ ਦੀ ਦੇਖਭਾਲ ਪੇਸ਼ਾਵਰ ਕਿਸੇ ਵੀ ਪਹਿਲਾਂ ਤੋਂ ਮੌਜੂਦ ਅੱਖਾਂ ਦੀਆਂ ਸਥਿਤੀਆਂ ਦਾ ਮੁਲਾਂਕਣ ਕਰੇਗਾ, ਜਿਵੇਂ ਕਿ ਸੁੱਕੀਆਂ ਅੱਖਾਂ, ਗਲਾਕੋਮਾ, ਮੋਤੀਆਬਿੰਦ ਜਾਂ ਕੋਰਨੀਅਲ ਬਿਮਾਰੀਆਂ, ਜੋ LASIK ਦੀ ਅਨੁਕੂਲਤਾ ਨੂੰ ਪ੍ਰਭਾਵਿਤ ਕਰ ਸਕਦੀਆਂ ਹਨ। ਕਦਮ ਪੰਜ। ਸਥਿਰ ਦ੍ਰਿਸ਼ਟੀ ਨੂੰ ਯਕੀਨੀ ਬਣਾਓ। LASIK ਲਈ ਪ੍ਰਾਇਮਰੀ ਪੂਰਵ ਲੋੜਾਂ ਵਿੱਚੋਂ ਇੱਕ ਸਥਿਰ ਦ੍ਰਿਸ਼ਟੀ ਹੈ। ਸਰਜਰੀ 'ਤੇ ਵਿਚਾਰ ਕਰਨ ਤੋਂ ਪਹਿਲਾਂ ਤੁਹਾਡੀ ਅੱਖ ਦੇ ਸ਼ੀਸ਼ੇ ਦੀ ਸ਼ਕਤੀ ਘੱਟੋ ਘੱਟ ਇੱਕ ਸਾਲ ਲਈ ਬਦਲੀ ਨਹੀਂ ਹੋਣੀ ਚਾਹੀਦੀ। ਕਦਮ ਛੇ। ਉਮਰ ਦੀ ਲੋੜ। ਜ਼ਿਆਦਾਤਰ LASIK ਉਮੀਦਵਾਰ ਘੱਟੋ ਘੱਟ ਅਠਾਰਾਂ ਸਾਲ ਦੇ ਹੁੰਦੇ ਹਨ, ਕਿਉਂਕਿ ਛੋਟੇ ਵਿਅਕਤੀ ਉਹਨਾਂ ਦੀ ਨਜ਼ਰ ਵਿੱਚ ਉਤਰਾਅ ਚੜ੍ਹਾਅ ਦਾ ਅਨੁਭਵ ਕਰ ਸਕਦੇ ਹਨ ਜੋ ਪ੍ਰਕਿਰਿਆ ਦੀ ਪ੍ਰਭਾਵਸ਼ੀਲਤਾ ਨੂੰ ਪ੍ਰਭਾਵਿਤ ਕਰ ਸਕਦੇ ਹਨ। ਕਦਮ ਸੱਤ। ਸਮੁੱਚਾ ਸਿਹਤ ਮੁਲਾਂਕਣ। ਤੁਹਾਡੀ ਸਮੁੱਚੀ ਸਿਹਤ ਦਾ ਮੁਲਾਂਕਣ ਇਹ ਯਕੀਨੀ ਬਣਾਉਣ ਲਈ ਵੀ ਕੀਤਾ ਜਾਵੇਗਾ ਕਿ ਤੁਸੀਂ ਸਰਜਰੀ ਲਈ ਫਿੱਟ ਹੋ। ਆਟੋਇਮਿਊਨ ਡਿਸਆਰਡਰ, ਡਾਇਬੀਟੀਜ਼ ਅਤੇ ਕੁਝ ਦਵਾਈਆਂ ਵਰਗੀਆਂ ਸਥਿਤੀਆਂ ਤੁਹਾਡੀ ਉਮੀਦਵਾਰੀ ਨੂੰ ਪ੍ਰਭਾਵਿਤ ਕਰ ਸਕਦੀਆਂ ਹਨ। ਕਦਮ ਅੱਠ। ਕਿਰਿਆਸ਼ੀਲ ਗਰਭ ਅਵਸਥਾ ਅਤੇ ਨਰਸਿੰਗ। ਜੇ ਤੁਸੀਂ ਗਰਭਵਤੀ ਹੋ ਜਾਂ ਨਰਸਿੰਗ ਕਰ ਰਹੇ ਹੋ, ਤਾਂ LASIK ਸਰਜਰੀ ਨੂੰ ਮੁਲਤਵੀ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ, ਕਿਉਂਕਿ ਗਰਭ ਅਵਸਥਾ ਅਤੇ ਦੁੱਧ ਚੁੰਘਾਉਣ ਦੌਰਾਨ ਹਾਰਮੋਨਲ ਬਦਲਾਅ ਨਜ਼ਰ ਦੀ ਸਥਿਰਤਾ ਨੂੰ ਪ੍ਰਭਾਵਿਤ ਕਰ ਸਕਦੇ ਹਨ। ਸੰਕਲਪ: ਇਹਨਾਂ ਪੂਰਵ ਲੋੜਾਂ ਨੂੰ ਪੂਰਾ ਕਰਕੇ ਅਤੇ ਆਪਣੇ ਅੱਖਾਂ ਦੀ ਦੇਖਭਾਲ ਦੇ ਪੇਸ਼ੇਵਰ ਨਾਲ ਆਪਣੇ ਵਿਕਲਪਾਂ ਬਾਰੇ ਚੰਗੀ ਤਰ੍ਹਾਂ ਚਰਚਾ ਕਰਕੇ, ਤੁਸੀਂ ਇਹ ਨਿਰਧਾਰਤ ਕਰ ਸਕਦੇ ਹੋ ਕਿ ਕੀ LASIK ਤੁਹਾਡੇ ਲਈ ਸਹੀ ਚੋਣ ਹੈ।